ਹਾਂਜੀ ਦੋਸਤੋ, ਅੱਜ ਤੁਹਾਨੂੰ ਮੈਂ ਦਿਖਾਉਣਾ ਜਿੱਥੇ ਮੇਰਾ ਬਚਪਨ ਬੀਤਿਆ, ਉਹ ਘਰ, ਉਹ ਗਲੀਆਂ, ਤੇ ਨਾਲੇ ਤੁਹਾਨੂੰ ਦੱਸਦੇ ਆਂ ਵੀ ਉਦੋਂ ਸਾਡੇ ਵੇਲੇ ਕੀ ਸਹੂਲਤਾਂ ਹੁੰਦੀਆਂ ਸੀਗੀਆਂ ਤੇ ਸਭ ਤੋਂ ਪਹਿਲਾ ਫੋਨ ਕਿਹੜਾ ਆਇਆ ਸੀ ਤੇ ਸਾਨੂੰ ਕਿੰਨਾ ਚਾਅ ਸੀਗਾ, ਇੰਟਰਨੈੱਟ ਅਸੀਂ ਕਦੋਂ ਚਲਾਇਆ ਪਹਿਲੀ ਵਾਰੀ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ, ਨਵੇਂ ਬਲੌਗ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ਣ ਜੀ। ਤੇ video ਨੂੰ ਵੱਧ ਤੋਂ ਵੱਧ share ਕਰ ਦਿਓ ਜੀ, ਤੇ ਕਮੈਂਟ ਕਰ ਦਿਆ ਕਰੋ, like ਕਰ ਦਿਆ ਕਰੋ, ਜਿਵੇਂ ਪਹਿਲਾਂ ਵਾਲੀ video ਨੂੰ ਕਰਦੇ ਹੋ। ਤੇ ਕੱਲ੍ਹ ਨੂੰ ਆਪਾਂ ਜਾ ਰਹੇ ਹਾਂ ਜੀ ਨਾਨਕੀ ਮੇਰੇ ਪਿੰਡ ਭੀਟੀ ਵਾਲਾ, ਤੇ ਕੱਲ੍ਹ ਨੂੰ ਉੱਥੇ ਇੱਕ ਨਵਾਂ ਐਕਸਪੈਰੀਮੈਂਟ ਵੀ ਮੈਂ ਕਰਨਾ video ਦਾ। ਆਪਾਂ ਸਿੱਖਿਆ ਜੀ ਉਹ ਗ੍ਰੀਨ ਸਕਰੀਨ ਵਾਲਾ video ਕਿਵੇਂ ਬਣਦਾ। ਤੇ ਉਮੀਦ ਹੈ ਵੀ ਤੁਹਾਨੂੰ ਪਰਸੋਂ ਵਾਲੀ video ਸ਼ਾਇਦ ਉਵੇਂ ਦੇਖਣ ਨੂੰ ਮਿਲ ਜੇ। ਤੇ ਜਦੋਂ ਆਪਾਂ ਜਿਹੜੇ ਕੰਮ 'ਚ ਪੈ ਜਾਈਏ ਨਾ, ਫਿਰ ਉਸ ਕੰਮ ਵਾਸਤੇ ਬੰਦਾ ਨਵੀਆਂ ਨਵੀਆਂ ਚੀਜ਼ਾਂ ਸਿੱਖਦਾ। ਜਿਵੇਂ ਉਹ ਡਬਲ ਰੋਲ ਵਾਲਾ ਸਿੱਖਿਆ ਸੀਗਾ। ਬੰਦੇ ਨੂੰ ਬਸ ਮਨ 'ਚ ਇੱਛਾ ਹੋਣੀ ਚਾਹੀਦੀ ਹੈ, ਬੰਦਾ ਕੁਝ ਵੀ ਸਿੱਖ ਸਕਦਾ। ਤੇ ਦਿਨੋਂ ਦਿਨ ਆਪਾਂ ਚੀਜ਼ ਨੂੰ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਨਵੀਆਂ ਨਵੀਆਂ ਚੀਜ਼ਾਂ ਸਿੱਖਦੇ ਹਾਂ। ਤੇ ਰਾਹ ਪਈ ਜਾਂਦੀਆਂ ਤੇ ਬਾਹ ਪਈ ਜਾਂਦੀਆਂ, ਉਹ ਗੱਲ ਹੈ। ਬਾਕੀ ਦੋਸਤੋ, ਅੱਜ ਮੈਂ ਤੁਹਾਨੂੰ ਦਿਖਾਉਣਾ ਜਿੱਥੇ ਮੇਰਾ ਬਚਪਨ ਬੀਤਿਆ, ਉਹ ਗਲੀ, ਉਹ ਘਰ। ਤੇ ਇਸ time ਉਸੇ ਗਲੀ 'ਚ ਖੜ੍ਹਾ। ਆਹ ਗਲੀ ਸੀ ਉਹ, ਤੇ ਇੱਥੇ ਦੋ ਕਿੱਕਰਾਂ ਹੁੰਦੀਆਂ ਸੀਗੀਆਂ, ਕੱਚਾ ਰਾਹ ਹੁੰਦਾ ਸੀਗਾ। ਮਤਲਬ ਸਾਰਾ ਬਚਪਨ ਮੇਰਾ ਇੱਥੇ ਹੀ ਬੀਤਿਆ, ਐਸ ਘਰੇ ਤੇ ਉਹ ਨਾਲ ਵਾਲੇ ਘਰੇ। ਉਹ ਸਾਡਾ ਪੁਰਾਣਾ ਘਰ ਹੁੰਦਾ ਸੀ। ਆਹ ਤਾਂ ਹੁਣ ਮੈਂ ਤੁਹਾਨੂੰ ਦਿਖਾਇਆ ਸੀ ਉੱਦਣ, ਚਾਚਾ ਜੀ ਘਰ ਆ ਇਹ। ਤੇ ਆਹ ਜਿੰਨੇ ਚਿਰ ਬੰਦਾ ਰਹੀ ਚੱਲੇ, ਉਨਾ ਚਿਰ ਤਾਂ ਵਧੀਆ ਰਹਿੰਦਾ ਹੈ। ਉਦੋਂ ਬਾਅਦ ਤੁਹਾਡੇ ਸਾਹਮਣੇ ਵੇਖ ਲਓ ਤੁਸੀਂ, ਹੁਣ ਤਾਂ ਜਾਨਵਰਾਂ ਦਾ ਘਰ ਬਣਿਆ ਪਿਆ ਇਹ। ਤੇ ਇਹ ਇੱਕ ਗੇਟ ਵੱਡਾ ਉੱਧਰ ਹੈ ਇਹਦਾ, ਤੇ ਸਾਡੇ ਪਰਲੇ ਘਰ ਦਾ ਵੀ ਉੱਧਰ ਹੁੰਦਾ ਸੀ। ਇੱਥੇ ਹੁੰਦਾ ਸੀ ਸਾਡਾ ਕੰਪਿਊਟਰ ਵਾਲਾ ਕਮਰਾ। ਤੇ ਜਦੋਂ ਮੈਨੂੰ ਯਾਦ ਆ, ਮੈਂ ਜ਼ਿੰਦਗੀ ਦੇ ਵਿੱਚ ਚਾਚੇ ਵਰਗੇ ਨੇ ਪਹਿਲੀ ਵਾਰ ਇੰਟਰਨੈੱਟ ਚਲਾਇਆ ਸੀਗਾ ਰਿਲਾਇੰਸ ਦੇ ਫੋਨ 'ਤੇ। ਉਦੋਂ ਕੋਈ ਬਰੋਡਬੈਂਡ ਕੁਛ ਨਹੀਂ ਹੁੰਦਾ ਸੀ। ਰਿਲਾਇੰਸ ਦੇ ਫੋਨ 'ਤੇ ਚਾਚੇ ਨੇ ਨੈੱਟ ਚਲਾਇਆ ਸੀ, ਮੈਨੂੰ ਯਾਦ ਸੀ। ਇਸ ਕਮਰੇ 'ਚ ਮੈਂ ਬੈਠਾ ਸੀ, ਸੋਫੇ ਹੁੰਦੇ ਸੀਗੇ ਤੇ ਉੱਧਰ TV ਵਾਲਾ ਹੁੰਦਾ ਸੀਗਾ। ਸਾਰੀਆਂ ਫਿਲਮਾਂ ਫੁਲਮਾਂ ਅਸੀਂ ਉਸ 'ਤੇ ਵੇਂਹਦੇ। ਉਦੋਂ ਨਾ ਮਤਲਬ ਆ ਗਈ ਸੀ ਉਹ, ਮਤਲਬ ਪਾਥੀ ਜਿੱਡੀ ਹੁੰਦੀ ਸੀ DVD, ਉਹ CD ਪੈਂਦੀ ਹੁੰਦੀ ਸੀ। ਤੇ ਚਾਚੇ ਵਰਗੇ ਨੂੰ ਸ਼ੌਂਕ ਹੁੰਦਾ ਸੀ ਇੰਗਲਿਸ਼ ਮੂਵੀ ਦੇਖਣ ਦਾ ਡਬਡ, ਉਹ ਅਸੀਂ ਬਥੇਰੀਆਂ ਵੇਖੀਆਂ ਉਦੋਂ। ਫਿਰ ਅਸੀਂ ਉਦੋਂ ਗੇਮ ਖੇਡੀ ਹੈ ਜੀ ਵਾਈਸ ਸਿਟੀ, ਜਦੋਂ ਕੰਪਿਊਟਰ ਲਿਆਂਦਾ ਬਠਿੰਡੇ ਲੈ ਕੇ ਆਏ ਸੀ। 22,000 ਦਾ ਤਿਆਰ ਹੋਇਆ ਸੀਗਾ, ਕ੍ਰੀਏਟਿਵ ਦੇ ਸਪੀਕਰ ਸੀਗੇ, ਮੈਨੂੰ ਹਜੇ ਤੱਕ ਯਾਦ ਹੈ। ਤੇ ਸੋਨੀ ਦੀ ਸੀਗੀ LED।
ਬੜਾ ਯਾਰ ਘੈਂਟ time ਹੁੰਦਾ ਸੀ ਉਹ। ਅੱਜ ਮੈਂ ਤੁਹਾਨੂੰ ਉਹ ਵੀ ਦੱਸਦਾ ਵੀ ਸਾਡੇ ਵੇਲੇ ਤੇ ਹੁਣ ਕਿੰਨਾ ਕੁ ਜ਼ਿਆਦਾ ਫਰਕ ਹੈ। ਇੱਕ ਗੇਟ ਆਹ ਹੁੰਦਾ ਸੀਗਾ, ਇੱਧਰ ਦੀ ਐਂਟਰ ਹੋ ਜਾਂਦੇ ਹੁੰਦੇ ਸੀ, ਤੇ ਜਾਂ ਕੋਠੇ ਤੋਂ ਨਾਲ ਹੀ ਕੋਠਾ ਹੁੰਦਾ ਸੀ ਉੱਚਾ ਪੂਰਾ, ਤੇ ਇੱਧਰ ਦੀ ਵੀ ਜਾ ਵੜਦੇ ਹੁੰਦੇ ਸੀ। ਆਹ ਗੇਟ ਆਪਣਾ ਹੁੰਦਾ ਸੀਗਾ, ਤੇ ਉਦੋਂ ਆਹ ਗੇਟ ਤਾਂ ਬਾਅਦ ਚ ਕੱਢਿਆ, ਕਿਉਂਕਿ ਘਰ ਦੀ ਜਦੋਂ ਮਤਲਬ ਵੇਚਿਆ ਇਹ, ਤੇ ਦੋ ਜਣਿਆਂ ਨੇ ਖਰੀਦਿਆ ਗਾ। ਇੱਕ ਨੇ ਆਹ ਹਿੱਸਾ ਰੱਖ ਲਿਆ, ਮੇਰੇ ਯਾਰ ਲਵਪ੍ਰੀਤ ਨੇ ਪਰਲਾ ਰੱਖ ਲਿਆ। ਤੇ ਆਵੇ ਆਹ ਨਿੰਮ ਸ਼ਾਇਦ ਮੈਂ ਲਾਇਆ ਹੋਇਆ ਸ਼ਾਇਦ। ਤੇ ਇੱਥੇ ਇੱਕ ਹੁੰਦਾ ਸੀ ਸਫੈਦਾ ਪੂਰਾ ਵੱਡਾ, ਉਹ ਪੱਟਿਆ ਗਿਆ। ਤੇ ਆਹ ਕੰਧਾਂ ਕੁੰਧਾਂ ਉਦੋਂ ਇੰਨੀਆਂ ਨਹੀਂ ਹੁੰਦੀਆਂ ਸੀਗੀਆਂ, ਮਾੜੀਆਂ ਮਾੜੀਆਂ ਹੁੰਦੀਆਂ ਸੀਗੀਆਂ। ਸਮੇਂ ਦੇ ਹਿਸਾਬ ਨਾਲ ਚੀਜ਼ ਬਦਲਦੀ ਤਾਂ ਹੈਗੀ ਹੈ। ਖੈਰ, ਮੈਂ ਤਾਂ ਬਹੁਤ ਪੁਰਾਣੀ ਗੱਲ ਕਰੀ ਜਾਂਦਾ, ਕਿੰਨੇ ਸਾਲ ਹੀ ਹੋ ਗਏ ਉਸ ਗੱਲ ਨੂੰ। ਤੇ ਹੁਣ ਮੈਂ ਤੁਹਾਨੂੰ ਦੱਸਦਾ ਵੀ ਉਦੋਂ ਤੇ ਹੁਣ ਵਿੱਚ ਕੀ ਫਰਕ ਹੈ। ਉਦੋਂ ਤੁਸੀਂ ਐਂ ਵੇਖ ਲਓ, ਪਹਿਲੀ ਗੱਲ ਤਾਂ ਮੋਬਾਇਲ ਹੁੰਦੇ ਹੀ ਨਹੀਂ ਸੀ, ਮੋਬਾਇਲ ਨਹੀਂ ਹੁੰਦੇ ਸੀ, ਤੇ ਮਤਲਬ ਮੇਰੇ ਸੁਰਤ ਆਉਂਦੇ ਆਉਂਦੇ ਆ ਗਏ ਸੀ। ਤੇ ਸਭ ਤੋਂ ਮਤਲਬ ਪਹਿਲਾਂ ਮੈਂ ਜਿਹੜਾ ਫੋਨ ਵੇਖਿਆ ਸੀ, ਮੈਂ ਦੇਖਿਆ ਸੀ ਉਦੋਂ Nokia ਦੇ। ਇੰਟਰਨੈਟ ਚੱਲਦਾ ਮੈਂ ਰਿਲਾਇੰਸ ਦੇ ਫੋਨ 'ਤੇ ਵੇਖਿਆ ਸੀਗਾ। ਉਦੋਂ ਇੰਟਰਨੈਟ ਹੀ ਬੜੇ ਮਹਿੰਗੇ ਹੁੰਦੇ ਸੀ, ਤੇ ਵੈਲਿਡਿਟੀ ਐਂ ਹੁੰਦੀ ਸੀ ਵੀ ਮਤਲਬ ਤੁਹਾਨੂੰ ਰਿਚਾਰਜ ਕਰਾਉਣਾ ਪੈਂਦਾ ਵੈਲਿਡਿਟੀ ਦਾ ਪੂਰਾ ਵੱਡਾ, ਫਿਰ ਤੁਹਾਡੀ ਮਾੜੀ ਮੋਟੀ ਵੈਲਿਡਿਟੀ ਵੱਧਦੀ ਕਈ ਦਿਨਾਂ ਦੀ। BSNL ਦੀ ਉਦੋਂ ਹੁੰਦਾ ਸੀ ਹੱਚ ਤੇ ਵੀਡੀਓਕੌਨ, ਉਹ ਸ਼ਾਇਦ ਹੁਣ ਵੀ ਹੋਵੇ ਤਾਂ ਹੋਵੇ। ਤੇ ਉਦੋਂ ਚਾਚੀ ਵਰਗੇ ਫੋਨ ਲੈ ਕੇ ਆਏ ਸੀ 12,500 ਦਾ Nokia 6600, ਤੇ ਪਿੰਡ 'ਚ ਗੱਲਾਂ ਹੁੰਦੀਆਂ ਸੀਗੀਆਂ ਵੀ ਲੈ ਸੁਖਮਨ ਲੈ ਕੇ ਆਇਆ ਫੋਨ, ਨੀਨੂ ਲੈ ਕੇ ਆਇਆ ਫੋਨ 12,500 ਦਾ। ਤੇ 256 MB chip ਪੈਂਦੀ ਸੀ ਉਹ 'ਚ, 256 MB, 1 GB ਵੀ ਨਹੀਂ, 1 GB ਦਾ ਤੀਜਾ ਹਿੱਸਾ। ਤੇ ਜੇ ਉਹ 'ਚ 512 ਪਾ ਦਿੰਦੇ ਨਾ ਤਾਂ ਉਹਨੂੰ ਹੈਂਗ ਹੋ ਜਾਂਦਾ ਸੀ। ਚਾਚੇ ਨੂੰ ਬੜਾ ਸ਼ੌਂਕ ਸੀ ਫੋਨਾਂ ਦਾ, ਆਪਾਂ ਫਿਰ ਦੇਖ ਦੁਖ ਕੇ ਚਾਅ ਪੂਰੇ ਕਰ ਲੈਂਦੇ। ਮੈਨੂੰ ਤਾਂ ਫੋਨ ਮਿਲਿਆ ਗਿਆ 8ਵੀਂ ਕਲਾਸ ਤੋਂ ਬਾਅਦ, ਮੈਨੂੰ ਲੱਗਦਾ ਪਤਾ ਨਹੀਂ 10ਵੀਂ ਤੋਂ ਬਾਅਦ ਮਿਲਿਆ, ਭੁੱਲ ਗਿਆ ਮੈਂ। ਮੈਂ ਵੀ 6600 ਲਿਆ ਸੀ, ਮੈਂ ਚੱਲਿਆ ਵਾ ਲਿਆ ਸੀ 5500 ਦਾ, ਤੇ ਉਦੋਂ ਬਾਈ ਜੀ 12,500 ਰੁਪਈਆ ਬਹੁਤ ਜ਼ਿਆਦਾ ਹੁੰਦਾ ਸੀਗਾ। ਤੇ ਫੇਰ ਚਾਚਾ ਲੈ ਕੇ ਆਇਆ ਜੀ 3230 ਸੀ ਸ਼ਾਇਦ, ਖਣੀ 3220 ਸੀ, ਲਾਈਟਾਂ ਹੁੰਦੀਆਂ ਸੀ ਉਹਦੇ ਚਾਰੇ ਪਾਸੇ। ਜਦੋਂ ਫੋਨ ਆਉਂਦਾ ਨਾ ਫਿਰ ਲਾਈਟਾਂ ਜਗਦੀਆਂ ਪੂਰੀਆਂ, ਐਂ ਜਗਮਗਾਉਂਦਾ ਪੂਰਾ। ਚਾਚਾ ਜੁਗਨੂ ਲੈ ਕੇ ਆਇਆ ਸੀ N73। N73 ਵੀ ਸਿਰਾ ਹੀ ਫੋਨ ਸੀ ਜਿਵੇਂ ਅੱਜ ਦੀ ਘੜੀ ਆਪਾਂ ਕਹਿ ਲਈਏ ਆਈਫੋਨ ਹੈ। ਬਹੁਤ ਮਹਿੰਗਾ ਫੋਨ ਆਇਆ ਸੀ ਉਦੋਂ, ਸਿਰਾ ਸੀ। ਉਹਦੇ ਵਿੱਚ ਪੈਂਦੀ ਸੀ 2 GB ਤੱਕ। ਤੇ ਤੁਸੀਂ ਐਂ ਵੇਖ ਲਓ ਵੀ ਆਪਣਾ 256 ਵਿੱਚ ਵੀ ਨਾ ਸਾਰੇ ਸੋਫਟਵੇਅਰ ਪਾ ਕੇ ਤੇ ਮਤਲਬ video ਪਾ ਕੇ, ਗਾਣੇ ਪਾ ਕੇ, ਫਿਰ ਵੀ ਸਪੇਸ ਬਚ ਜਾਂਦੀ ਹੁੰਦੀ ਸੀ। ਤੇ ਉਦੋਂ 2G network, ਪਹਿਲਾਂ ਤਾਂ ਇਕੱਲੀ ਈ ਹੁੰਦੀ ਸੀ, 2G ਵੀ ਉਦੋਂ ਬਾਅਦ ਚ ਆਇਆ ਗਾ।
ਤੇ ਉਦੋਂ ਫਿਰ ਉਹ ਤੋਂ ਬਾਅਦ ਤਾਂ ਫਿਰ BSNL ਦੇ ਬਰੋਡਬੈਂਡ ਚੱਲੇ ਸਭ ਤੋਂ ਪਹਿਲਾਂ। ਤੇ ਪਰ ਅਸੀਂ ਐਂ ਮੋਬਾਇਲ ਜੋੜ ਕੇ ਉਦੋਂ ਜਦੋਂ ਕੰਪਿਊਟਰ ਲਿਆਂਦਾ ਲਿਆਂਦਾ ਚਾਅ 'ਚ ਉਦੋਂ ਚਲਾ ਕੇ ਵੇਖਿਆ ਸੀ, ਤਾਂ ਮੈਨੂੰ ਯਾਦ ਹੈ। ਤੇ ਉਦੋਂ ਜਿਹੜੇ ਹੁੰਦੇ ਸੀ ਅੰਟੀਨੇ ਹੁੰਦੇ ਸੀ ਜ਼ਿਆਦਾਤਰ, ਚਾਚਾ ਜੀ ਕੇ ਲੱਗੀ ਸੀ ਵੱਡੀ ਡਿਸ਼ ਜਾਂ ਵੱਡੀ ਡਿਸ਼ ਹੁੰਦੀ ਸੀ ਟੋਕਰੇ ਵਾਲੀ, ਉਹਦੇ 'ਤੇ ਮਤਲਬ ਰਿਸੀਵਰ ਹੁੰਦਾ ਸੀ ਤੇ ਉਹ ਘੁਮਾ ਕੇ ਚੈਨਲ ਚੱਲਦੇ ਹੁੰਦੇ ਸੀ। ਤੇ ਮੈਂ ਸਭ ਤੋਂ ਵੱਧ ਵੇਖਦਾ ਹੁੰਦਾ ਸੀ ਉੱਥੇ ਜਸਟ ਕਿਡਸ। ਉਹਦੇ 'ਚ ਇੱਕ ਤਾਂ ਹੁੰਦਾ ਸੀਗਾ ਮਤਲਬ ਸਿੰਬਾ ਸ਼ੇਰ ਦੀ ਸਟੋਰੀ ਹੁੰਦੀ ਸੀ ਜੋ ਮੋਗਲੀ ਆਉਂਦਾ, ਤੇ ਉਸ ਤੋਂ ਬਾਅਦ ਇੱਕ ਭਾਲੂ ਕਹਾਣੀ ਸੁਣਾਉਂਦਾ ਹੁੰਦਾ ਸੀਗਾ। ਉਹ YouTube 'ਤੇ ਪਈਆਂ ਬੜੀਆਂ ਘੈਂਟ ਲੱਗਦੀਆਂ ਹੁੰਦੀਆਂ ਸਾਨੂੰ। ਉਹ ਇੱਕ ਘੰਟਾ ਚੱਲਦਾ ਹੁੰਦਾ ਸੀਗਾ ਸਹਾਰਾ ਵਨ 'ਤੇ। ਜ਼ਿਆਦਾਤਰ ਅਸੀਂ ਚੈਨਲ ਉਹੀ ਵੇਖਦੇ ਹੁੰਦੇ ਸੀ, ਮੈਨੂੰ ਯਾਦ ਵੀ ਉਹੀ ਹੈ, ਬਾਕੀ ਤਾਂ ਮੈਨੂੰ ਯਾਦ ਵੀ ਨਹੀਂ। ਤੇ ਜੇ ਆਪਾਂ ਅੰਟੀਨੇ ਦੀ ਗੱਲ ਕਰੀਏ, ਉਹ ਤੁਹਾਨੂੰ ਪਤਾ ਹੀ ਹੈ, ਦੂਰਦਰਸ਼ਨ ਤੇ ਮੈਟਰੋ। ਮੈਟਰੋ ਫਿਰ ਟੀਨਾ ਘੁਮਾ ਕੇ ਵੇਖਦੇ ਸ਼ਾਮ ਨੂੰ ਅਲਫ ਲੈਲਾ। ਤੇ ਐਤਵਾਰ ਦਾ ਦਿਨ ਬੜਾ ਅਹਿਮ ਮੰਨਿਆ ਜਾਂਦਾ ਸੀ, ਸਾਰੇ ਮਤਲਬ ਚਾਚੇ ਤਾਇਆਂ ਦੇ ਜਵਾਕ ਭੈਣ ਭਰਾ ਰਲ ਕੇ TV ਵੇਖਦੇ। TV ਵੀ ਉਦੋਂ ਜ਼ਿਆਦਾਤਰ ਬਲੈਕ ਐਂਡ ਵਾਈਟ ਹੁੰਦੇ ਸੀ। ਤੇ ਸਾਡੇ ਪਿੰਡ ਮੰਗਤਰਾਮ ਆ, ਉਹ ਤੋਂ ਫਿਰ ਜਾਂ ਓਮੀ ਹੁੰਦਾ ਸੀ, ਉਹ ਹੁਣ ਦਿੱਲੀ ਜਾ ਵੜਿਆ। ਤੇ ਉਹ ਤੋਂ ਮਤਲਬ ਲੈ ਕੇ ਆਉਂਦੇ ਆਪਣਾ ਕਿਰਾਏ 'ਤੇ ਰੰਗੀਨ TV ਤੇ ਨਾਲ VCR, ਤੇ ਫਿਰ ਉਹਦੇ ਉੱਤੇ ਮਤਲਬ ਸਾਰੇ ਜਣੇ ਉਹ ਵੇਂਹਦੇ ਆਪਣੀ ਫਿਲਮ ਕੋਈ। 50 ਰੁਪਏ ਮੈਨੂੰ ਲੱਗਦਾ ਕਿਰਾਇਆ ਲੈਂਦਾ ਸੀ ਉਦੋਂ, ਤੇ 10 ਰੁਪਏ ਸ਼ਾਇਦ ਕੈਸ਼ ਦੇ ਹੁੰਦੇ ਸੀਗੇ। ਬੜਾ ਵਧੀਆ ਮਾਹੌਲ ਹੁੰਦਾ ਸੀ, ਬੜਾ ਖੇਡਦੇ, ਜਿਵੇਂ ਕ੍ਰਿਕਟ ਖੇਡਣ ਜਾ ਵੜਦੇ, ਮਤਲਬ ਸਾਰੇ ਕਿਸੇ ਬਹਾਨੇ ਇਕੱਠੇ ਹੋ ਜਾਂਦੇ ਸੀ। ਪਰ ਹੁਣ ਨਹੀਂ, ਹੁਣ ਤਾਂ ਤੁਹਾਨੂੰ ਪਤਾ ਹੀ ਹੈ। ਉਦੋਂ ਸਕੂਟਰ ਸਿਰਾ ਹੁੰਦਾ ਸੀ, ਸਕੂਟਰ ਦੀ ਪੂਰੀ ਜਵਾਨੀ ਸੀ ਉਦੋਂ, ਸਟੀਮ ਕਾਰ ਦੀ, ਜਿੰਨ ਦੀ। ਵਾਹ ਜੀ ਵਾਹ, ਕਿਆ ਬਾਤਾਂ ਹੈ। ਤੇ ਜੇ ਤੁਸੀਂ ਅੱਜ ਦੀ ਘੜੀ ਕਿਸੇ ਨੂੰ ਦੱਸ ਦਿਓ ਵੀ ਇੰਟਰਨੈਟ ਨਹੀਂ ਹੁੰਦਾ ਸੀ ਉਦੋਂ, ਕਿਸੇ ਨੇ ਯਕੀਨ ਹੀ ਨਹੀਂ ਮੰਨਣਾ ਤੁਹਾਡੇ 'ਤੇ, ਆਖਣਗੇ ਐਂ ਮਾਰੀ ਜਾਂਦੇ ਆ। ਨਹੀਂ ਯਕੀਨ ਤਾਂ ਗੱਲ ਕਰਕੇ ਵੇਖ ਲਿਓ। ਸਭ ਤੋਂ ਪਹਿਲਾਂ ਤਾਂ ਮੋਬਾਇਲ ਫੋਨ ਵੀ ਨਹੀਂ ਆਏ, ਸਭ ਤੋਂ ਪਹਿਲਾਂ ਆਏ ਆ ਦੂਜੇ ਆਪਣੇ ਘਰਾਂ ਵਾਲੇ ਫੋਨ, ਤੇ ਜਾਂ ਆਏ ਆ ਮਤਲਬ ਘਰਾਂ ਵਾਲੇ ਫੋਨ ਹੀ ਉਹ ਹੁੰਦੇ ਸੀ ਜਿਹੜੇ ਮਤਲਬ ਵਾਇਰਲੈਸ ਹੁੰਦੇ ਸੀ, ਜਿਹਨੂੰ ਪਤਾ ਨਹੀਂ ਕੋਰਡਲੈਸ ਆਂਹਦੇ ਸ਼ਾਇਦ, ਉਹ ਆਏ ਆ ਜਿਹਦੇ ਡੰਡੀ ਹੁੰਦੀ ਸੀ, ਬਿਨਾਂ ਤਾਰ ਤੋਂ ਚੱਕ ਕੇ ਬਾਹਰ ਜਾ ਵੜਦੇ ਸੀ। ਫਿਰ ਬਈ ਜਦੋਂ ਪਤਾ ਲੱਗ ਜਾਂਦਾ ਪਿੰਡ 'ਚ ਵੀ ਤੁਹਾਡੇ ਘਰੇ ਘਰ ਵਾਲਾ ਫੋਨ ਲੱਗਿਆ, ਫਿਰ ਆਂਢ ਗੁਆਂਢ ਜਾਂ ਕੋਈ ਆਪਣੇ ਜਿਹੜੇ ਕੰਮ ਵਾਲੇ ਹੁੰਦੇ ਉਹਨਾਂ ਦੇ ਘਰ ਦੇ ਫਿਰ ਆਪਣੇ ਘਰੇ ਫੋਨ ਕਰਨ ਆਉਂਦੇ। ਉਦੋਂ PCO ਬੜੀ ਚੱਲਦੇ ਹੁੰਦੇ ਸੀ, PCO, STD, ਇਹਨਾਂ ਨੂੰ ਬੜੀ ਕਮਾਈ ਹੁੰਦੀ ਹੁੰਦੀ ਸੀ। ਫਿਰ ਉਹ ਆਪਦਾ ਨੰਬਰ ਲਾ ਕੇ ਗੱਲ ਕਰਕੇ ਆਉਂਦੇ, ਜਿਹਦੇ ਘਰੇ ਲਿਆ ਦਿੰਦੇ ਉਹਦੇ ਘਰੇ ਫੋਨ ਆਉਂਦਾ, ਉਹਦੇ ਘਰੇ ਫੋਨ ਕਰਦੇ। ਤੇ ਜੇ ਉਹਨਾਂ ਦਾ ਫੋਨ ਆਉਂਦਾ ਫਿਰ ਉਹਨਾਂ ਨੂੰ ਐਂ ਕਹਿ ਦਿੰਦੇ ਵੀ ਭਾਈ ਤੁਸੀਂ ਘੰਟੇ ਕੁ ਤਾਈਂ ਗੱਲ ਕਰ ਲਿਓ, ਅਸੀਂ ਉਹਨਾਂ ਦੇ ਘਰੇ ਸੁਨੇਹਾ ਲਾ ਦਿੰਦੇ ਹਾਂ, ਉਹ ਤੁਹਾਨੂੰ ਫੋਨ ਕਰ ਲੈਣਗੇ। ਫਿਰ ਉਹ ਆਉਂਦੇ, ਫਿਰ ਗੱਲ ਕਰਾਉਂਦੇ। ਇੱਕ ਦੋਸਤੋ ਉਦੋਂ ਸਾਡੇ ਘਰੇ ਹੁੰਦੀ ਸੀ ਕਢੋਈ ਜੀ, ਜਿਹਦੇ ਵਿੱਚ ਮਤਲਬ ਘੋਟੇ ਨਾਲ ਨਾ ਕਣਕ ਕੁੱਟੀ ਜਾਂਦੀ ਸੀ ਤੇ ਜਾਂ ਕੋਈ ਦਾਲ ਦੂਲ। ਤਾਂ ਕਰਕੇ ਫਿਰ ਪਿੰਡ ਵਿੱਚੋਂ ਬੁੜੀਆਂ ਬੜੀਆਂ ਆਉਂਦੀਆਂ ਰਹਿੰਦੀਆਂ ਤੇ ਨਾਲੇ ਗੱਲਾਂ ਬਾਤਾਂ ਸੁਣਦੇ ਰਹਿੰਦੇ ਤੇ ਬਸ ਨਾਲੇ ਐਂ time ਪਾਸ ਹੋ ਜਾਂਦਾ ਸੀ। ਇੱਕ ਐਂ ਸੀ ਵੀ ਸਾਡਾ ਇੱਕ ਗੇਟ ਤਾਂ ਸੀਗਾ ਐਸ ਜਿਹੜਾ ਨਾਲ ਰਾਹ ਜਿਹੜਾ ਤੁਹਾਨੂੰ ਦਿਖਾਇਆ ਉਸ 'ਤੇ, ਇੱਕ ਪਰਲੇ ਪਾਸੇ, ਤਾਂ ਕਰਕੇ ਜਿਹਨੇ ਲੰਘਣਾ ਹੁੰਦਾ ਸੀ ਉਹ ਵੀ ਵਿੱਚ ਦੀ ਘਰ ਦੇ ਲੰਘ ਜਾਂਦਾ ਸੀਗਾ ਤੇ ਉਹਨੂੰ ਸੌਖਾ ਹੋ ਜਾਂਦਾ, ਸ਼ਾਰਟਕੱਟ ਹੋ ਜਾਂਦਾ ਸੀ ਨਾਲੇ।
ਵਧੀਆ ਮੋਹ ਪ੍ਰੇਮ ਬਣਿਆ ਸੀਗਾ। ਤੇ ਹੁਣ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਸਭ ਕੁਝ ਹੀ ਬਦਲ ਗਿਆ ਬਾਈ। ਹੁਣ ਤਾਂ ਕੋਈ ਕਿਸੇ ਨੂੰ ਬੁਲਾ ਕੇ ਨਹੀਂ ਰਾਜੀ ਅੱਜ ਕੱਲ੍ਹ। ਹਾਲਾਤ ਤੁਹਾਨੂੰ ਪਤਾ ਹੀ ਹੈ ਕੀ ਹੋਏ ਪਏ ਆ। ਹੁਣ ਤਾਂ ਇੰਟਰਨੈਟ ਦਾ ਜ਼ਮਾਨਾ, ਉਦੋਂ ਕਿਹੜੇ ਇੰਟਰਨੈਟ ਹੁੰਦੇ ਸੀ। ਹੁਣ ਤਾਂ ਬਈ ਜਵਾਕਾਂ ਨੂੰ ਪੜ੍ਹਾਈ ਵੀ ਅਗਲਾ ਕੰਪਿਊਟਰ 'ਤੇ, ਲੈਪਟਾਪ 'ਤੇ, ਟੈਬਾਂ 'ਤੇ ਦੱਸਦਾ। ਉਦੋਂ ਤਾਂ ਆਈ ਫੋਨ ਦਾ ਅਸੀਂ ਨਾਮ ਹੀ ਨਹੀਂ ਸੁਣਿਆ ਸੀਗਾ। ਅਤੇ ਜੇ ਕਿਸੇ ਕੋਲ ਆਉਂਦਾ, ਮਤਲਬ ਜਦੋਂ ਆਇਆ ਆਈਫੋਨ, ਉਦੋਂ ਮੈਨੂੰ ਲੱਗਦਾ 2G ਵਾਲਾ ਆਇਆ ਸੀ, ਗੋਲ ਜਿਹੀ ਢੂਈ ਵਾਲਾ। ਉਹ ਵੀ ਸਾਡੇ ਪਿੰਡ ਕੁਛ ਕੁ ਜਣਿਆਂ ਕੋਲ ਸੀ, ਬਾਹਰੋਂ ਬੂਹਰੋਂ ਆਏ ਸੀ। ਉਦੋਂ ਬੜਾ ਸੀ ਆਈਫੋਨ ਆਈਫੋਨ, ਅਤੇ ਉਹਦੀ ਬੈਟਰੀ ਐਡੀ ਘਟ ਗਿਆ ਬਾਈ, ਘੰਟਾ ਵੀ ਨਹੀਂ ਕੱਢਦੀ ਸੀ। ਹੁਣ ਤਾਂ ਖੈਰ ਆਈਫੋਨ ਨੇ ਬਥੇਰਾ ਕੁਛ ਬਦਲਤਾ। ਅਤੇ ਮਤਲਬ ਐਂ ਆ ਵੀ ਤੁਸੀਂ ਹੁਣ video ਸੁਣ ਕੇ ਪਹੁੰਚ ਗਏ ਹੋਵੋਗੇ ਉਸ time 'ਚ, ਹੈ ਨਾ, ਪੁਰਾਣਾ ਸਮਾਂ ਯਾਦ ਆਉਣ ਲੱਗ ਗਿਆ ਹੋਣਾ। ਉਦੋਂ ਪਤਾ ਹੋਣਾ ਵੀ ਸਾਈਕਲ ਦੀ ਕਿੰਨੀ ਵੈਲਿਊ ਸੀਗੀ। ਉਦੋਂ ਚੱਲਦੇ ਸੀ ਐਟਲਸ Punjab ਦਾ ਪੁੱਤਰ, ਹੀਰੋ ਜੈਟ। ਜੇ ਕੋਈ ਜ਼ਿਆਦਾ ਅਮੀਰ ਹੁੰਦਾ ਉਹਦੇ ਕੋਲ ਹੁੰਦਾ ਸੀ ਰੇਂਜਰ। ਵਧੀਆ ਸਮਾਂ ਸੀ, ਪਿੰਡ 'ਚ ਖੇਡਦੇ ਆਹ ਤੇਰਾ ਲੁਕਣ ਮਚੀਚੀ, ਗੁੱਲੀ ਡੰਡਾ ਅਤੇ ਪਿੱਠੂ, ਕ੍ਰਿਕਟ ਚਲੋ ਹੁਣ ਵੀ ਖੇਡਦੇ ਆ। ਬਥੇਰਾ ਵਧੀਆ time ਸੀਗਾ। ਚਲੋ ਲੰਘਿਆ ਵੇਲਾ ਹੁਣ ਹੱਥ ਆਉਂਦਾ ਨਹੀਂ, ਉਹ ਕਹਾਣੀ ਹੈ, ਯਾਦਾਂ ਹੈ। ਮੈਂ ਚੱਲ ਅੱਜ ਪੁਰਾਣੀਆਂ ਯਾਦਾਂ ਹੀ ਯਾਦ ਕਰ ਲਈਏ। ਉਮੀਦ ਹੈ ਤੁਸੀਂ ਵੀ ਪੁਰਾਣੇ ਸਮੇਂ 'ਚ ਪਹੁੰਚ ਗਏ ਹੋਵੋਗੇ, ਯਾਦ ਕਰਿਆ ਹੋਣਾ ਆਪਦਾ ਪੁਰਾਣਾ ਸਮਾਂ। ਅਤੇ ਬਸ ਅੱਜ ਲਈ ਇੰਨਾ ਹੀ। ਬਾਕੀ ਕੱਲ੍ਹ ਨੂੰ ਆਪਾਂ ਨਵੀਂ video ਨਾਲ ਰੂਬਰੂ ਹੋਵਾਂਗੇ। ਜਿਵੇਂ ਤੁਹਾਨੂੰ ਦੱਸਿਆ, ਮੈਂ ਕੱਲ੍ਹ ਨੂੰ ਜਾਣਾ ਮੇਰੇ ਨਾਨਕੇ ਭੀਟੀ ਵਾਲੇ, ਅਤੇ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਮੇਰਾ ਨਾਨਕਾ ਭੀਟੀ ਵਾਲਾ, ਜਿੱਥੋਂ ਦਾ ਪ੍ਰੀਤ ਬਰਾੜ ਸਿੰਗਰ ਵੀ ਰਿਹਾ ਅਤੇ ਹੋਰ ਨਾਮੀ ਹਸਤੀਆਂ ਵੀ ਰਹੀਆਂ, ਜਿਵੇਂ ਲੀਡਰ ਵੀ ਰਹੇ ਆ ਹਰਮੀਤ ਸਿੰਘ ਭੀਟੀ ਵਾਲਾ ਚੇਅਰਮੈਨ ਸਾਹਿਬ, ਅਤੇ ਉਹਨਾਂ ਦੇ ਵੀ ਆਪਾਂ ਕਿਸੇ ਦਿਨ video ਬਣਾਵਾਂਗੇ ਪ੍ਰੋਪਰ। ਅਤੇ ਬਾਕੀ ਕੱਲ੍ਹ ਨੂੰ ਕਰਾਂਗੇ ਗੱਲਾਂ ਬਾਤਾਂ ਮੇਰੇ ਨਾਨਕੇ ਪਿੰਡ ਵਾਲਿਆਂ ਨਾਲ। ਓਕੇ ਦੋਸਤੋ, ਬਾਏ ਬਾਏ, ਟੇਕ ਕੇਅਰ, ਮਿਲਦੇ ਹਾਂ ਕੱਲ੍ਹ ਨੂੰ।